ਸਾਡੇ ਏਰੀਏ ਦੇ ਵਿੱਚ ਨਹਿਰੀ ਪਾਣੀ ਦੀ ਜੋ ਲਾਈਨ ਆ ਰੈਗੂਲਰ ਚਾਲੂ ਹੋ ਰਹੀ ਹੈ ਔਰ ਪਾਣੀ ਵੀ ਲੱਗ ਰਿਹਾ ਹੈ। ਟਿਊਬਵੈੱਲ ਦਾ ਵੀ ਪਾਣੀ ਦਾ ਲੈਵਲ ਡਾਊਨ ਹੋ ਰਿਹਾ ਹੈ, ਇਸ ਕਰਕੇ ਇਹ ਪਾਣੀ ਦੀ ਬਹੁਤ ਸਖਤ ਜ਼ਰੂਰਤ ਸੀਗੀ।
1.5 ਸਾਲ ਤੋਂ ਨਹਿਰ ਦਾ ਪਾਣੀ ਲਾ ਰਿਹਾ ਜੀ। ਮੱਕੀ ਨੂੰ, ਝੋਨੇ ਨੂੰ, ਬਾਜਰੇ ਨੂੰ, ਸਾਰੇ ਨੂੰ ਬਹੁਤ ਵਧੀਆ ਪਾਣੀ ਲੱਗਦਾ ਜੀ। ਤੇ ਇਹ ਤੋਂ ਪਹਿਲਾਂ ਤਾਂ ਸਾਨੂੰ ਪਾਣੀ ਬਹੁਤ ਖੱਜਲ ਖੁਆਰੀ ਨਾਲ ਮਿਲਦਾ ਸੀ ਗੌਰਮੈਂਟੀ ਟਿਊਬਵੈੱਲ ਦਾ। ਪਹਿਲੇ ਤਾਂ ਬਸ ਐਵੇਂ ਮਾੜਾ ਮੋਟਾ ਮੱਕੀ ਮੁੱਕੀ, ਛੋਲੇ ਛੂਲੇ ਬੀਜ ਕੇ ਗੁਜ਼ਾਰਾ ਕਰਦੇ ਤੇ ਜੀ। ਹੁਣ ਤੁਹਾਡੇ ਆਸਰੇ ਨਾਲ ਅਸੀਂ ਕਣਕ ਕੁਣਕ ਬਹੁਤ ਵਧੀਆ ਪਾਲਦੇ ਹਾਂ। ਮੱਕੀ, ਝੋਨਾ, ਬਾਜਰਾ ਸਭ ਕੁਛ ਅਸੀਂ ਵਧੀਆ ਪਾਲਦੇ ਹਾਂ ਜੀ।
ਇਹ ਪਾਣੀ ਲੱਗਣ ਦੇ ਨਾਲ ਲੈਵਲ ਵੀ ਉੱਚਾ ਹੋ ਜਾਊਗਾ ਔਰ ਖੇਤੀ ਵਾਸਤੇ ਉਪਜਾਊ ਵੀ ਹੋਊਗਾ। ਫਸਲ ਵੀ ਬਹੁਤ ਅੱਛੀ ਹੋ ਗਈ ਹੈ ਜੇ ਨਹਿਰੀ ਪਾਣੀ ਦੇ ਨਾਲ, ਔਰ ਪਾਣੀ ਦੀ ਕਮੀ ਸੀਗੀ, ਇਸ ਕਰਕੇ ਜ਼ਰੂਰੀ ਸੀਗਾ ਨਹਿਰੀ ਪਾਣੀ ਵੀ। ਇਹ ਕਣਕ ਵਾਸਤੇ ਵੀ ਇਸਤੇਮਾਲ ਹੋ ਰਿਹਾ ਜ਼ਿਆਦਾ ਜੀ, ਔਰ ਚਾਰੇ ਵਾਸਤੇ ਵੀ, ਔਰ ਪਾਪੂਲਰ ਵਾਸਤੇ ਬਹੁਤ ਹੀ ਜ਼ਿਆਦਾ ਉਪਜਾਊ ਫਾਇਦੇਮੰਦ ਹੈ ਜੀ।
ਸਾਨੂੰ ਜਿਹੜਾ ਨਹਿਰੀ ਪਾਣੀ ਹੈ ਜੀ, ਇਹ ਟਿਊਬਵੈੱਲ ਨਾਲੋਂ ਵੀ ਵਧੀਆ, ਕਿਉਂਕਿ ਇਸ ਜ਼ਮੀਨ ਨੂੰ ਟਿਊਬਵੈੱਲ ਨੇੜੇ ਤੇੜੇ ਹੈ ਨਹੀਂ ਕੋਈ।
ਪੰਜਾਬ ਸਰਕਾਰ ਦਾ ਬਹੁਤ ਹੀ ਬਹੁਤ ਧੰਨਵਾਦ, ਇਸ ਕਾਰਵਾਈ ਨੂੰ ਅੱਗੇ ਵੀ ਚਾਲੂ ਕਰਦੇ ਹੋਏ ਬਹੁਤ ਹੀ ਅੱਛੇ ਢੰਗ ਨਾਲ, ਬਹੁਤ ਹੀ ਵਧੀਆ, ਬਹੁਤ ਹੀ ਧੰਨਵਾਦ।
ਬਹੁਤ ਵਧੀਆ ਕੰਮ ਕੀਤਾ ਜੀ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਜਿਹਨੇ ਸਾਨੂੰ ਇਹ ਨਹਿਰੀ ਪਾਣੀ ਦਿੱਤਾ। ਅਸੀਂ ਤਾਂ ਇਹਨਾਂ ਦਾ ਧੰਨਵਾਦ ਹੀ ਕਰਦੇ ਹਾਂ ਜੀ।